ਉਹ ਵੀ ਇੰਡੀਆ ਤੋਂ ਬੱਚਾ ਜਿਹੜਾ ਆਇਆ, ਉਹਦੇ ਕੋਲ ਖਾਣ ਨੂੰ ਪੈਸੇ ਨਹੀਂ, ਉਹਦੇ ਕੋਲ ਬੱਸ 'ਚ ਆਉਣ ਦੇ ਪੈਸੇ ਨਹੀਂ, ਉਹ ਤੁਰ ਕੇ ਠੰਡ 'ਚ ਤੁਹਾਡੇ ਕੋਲ ਕੰਮ ਤੇ ਆਉਂਦਾ, ਤਾਂ ਤੁਸੀਂ ਯਾਰ ਉਹਦੀ ਪੇ ਵੀ ਨਹੀਂ ਦੇ ਸਕਦੇ? ਜੇ ਚਲੋ ਟ੍ਰੇਨਿੰਗ ਦੀ ਮੈਂ ਮੰਨਦੀ ਹਾਂ, ਤੁਸੀਂ 50 ਪਾਉਂਡ ਦਿਹਾੜੀ ਨਹੀਂ ਦੇ ਸਕਦੇ, ਐਟਲੀਸਟ ਤੁਸੀਂ 20 ਪਾਉਂਡ ਤਾਂ ਉਹਨੂੰ ਦੇ ਸਕਦੇ ਆ ਨਾ, ਵੀ 20 ਪਾਉਂਡ ਦੇ ਨਾਲ ਅਗਲਾ ਆਪਣਾ ਥੋੜ੍ਹਾ ਬਹੁਤਾ ਰਾਸ਼ਨ ਲੈ ਆਵੇ, ਖਾਣਾ ਲੈ ਆਵੇ। ਤੁਸੀਂ ਆਪਣੇ ਪੰਜਾਬੀ ਪੰਜਾਬੀਆਂ ਨਾਲ ਇੱਦਾਂ ਕਿੱਦਾਂ ਕਰਨ ਲੱਗ ਪੈਂਦੇ ਆ?
ਕੋਈ ਵੀ ਪੰਜਾਬੀ ਦੇਸ਼ ਵਿੱਚ ਬੈਠਾ ਜਾਂ ਵਿਦੇਸ਼ ਵਿੱਚ ਲੁੱਟਣ ਦਾ ਕੋਈ ਵੀ ਮੌਕਾ ਨਹੀਂ ਛੱਡਦਾ। ਬਸ ਦੂਜੇ ਇਨਸਾਨ ਦੀ ਕਮਜ਼ੋਰੀ ਦਾ ਪਤਾ ਲੱਗ ਜਾਵੇ। ਪੰਜਾਬੀ ਕੁੜੀ ਨੇ ਦੱਸਿਆ ਕਿ ਵਿਦੇਸ਼ 'ਚ ਪੰਜਾਬੀ ਪੰਜਾਬੀ ਨੂੰ ਕਿੰਜ ਲੁੱਟਦਾ। ਪੰਜਾਬਣ ਨੇ ਦੱਸਿਆ ਕਿ ਲੜਕਿਆਂ ਦੀ ਕਮਜ਼ੋਰੀ ਦਾ ਫਾਇਦਾ ਉਠਾ ਉਹਨਾਂ ਦੀ ਇੱਜ਼ਤ ਨਾਲ ਵੀ ਖਿਲਵਾੜ ਕਰਦੇ ਹਨ ਕਈ ਪੰਜਾਬੀ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕਿਸ ਕਿਸ ਢੰਗ ਨਾਲ ਸ਼ੋਸ਼ਣ ਕੀਤਾ ਜਾਂਦਾ ਹੈ ਵਿਦੇਸ਼ਾਂ ਵਿੱਚ ਪੰਜਾਬੀ ਸਟੂਡੈਂਟਾਂ ਦਾ ਜਾਂ ਪੰਜਾਬੀ ਕਮਜ਼ੋਰ ਬੰਦੇ ਦਾ।
ਕੋਈ ਵਰਕ ਪਰਮਿਟ ਲਈ ਆਉਂਦਾ, ਹੁਣ ਵਰਕ ਪਰਮਿਟ ਵੀ ਬਹੁਤ ਖੁੱਲ੍ਹੇ ਆ। ਸੋ ਜਿਹੜਾ ਸਾਡੇ ਲੋਕਾਂ ਨੇ ਲੁੱਟਾ ਖੋਹੀ ਦਾ ਕੰਮ ਸ਼ੁਰੂ ਕਰ ਦਿੱਤਾ ਹੁੰਦਾ ਆ, ਵਰਕ ਪਰਮਿਟ ਦੇਣਾ, 20 ਲੱਖ ਲਓ, 18 ਲੱਖ ਲਓ, ਇੰਨਾ ਲਓ, ਪਲੀਜ਼ ਨਾ ਕਰੋ ਇੱਦਾਂ। ਪੰਜਾਬੀ ਪੰਜਾਬੀਆਂ ਨੂੰ ਲੁੱਟਣ ਲੱਗ ਪੈਂਦੇ ਆ। ਜੇ ਕਿਸੇ ਦੀ ਮਦਦ ਕਰ ਸਕਦੇ ਆ ਨਾ, ਤਾਂ ਤੁਸੀਂ ਕਰ ਸਕਦੇ ਆ। ਨਰਸਿੰਗ ਹੋਮ ਹੋ ਗਿਆ, ਕੁਛ ਵੀ ਹੋ ਗਿਆ, ਕੇਅਰ ਦੀਆਂ ਕੰਪਨੀਆਂ ਹੋ ਗਈਆਂ, ਕੰਮਾਂ ਵਾਲੇ ਹੋ ਗਏ, ਟੇਕ ਅਵੇ ਬਿਜ਼ਨਸ ਹੋ ਗਿਆ, ਜਿੱਥੇ ਜਾਂਦੇ ਆ ਬੱਚੇ। ਕੋਈ ਟ੍ਰੇਨਿੰਗ ਤੁਸੀਂ ਕਿਸੇ ਨੂੰ ਸੱਦ ਲੈਂਦੇ ਆ, 5 ਦਿਨ ਤੁਸੀਂ ਟ੍ਰੇਨਿੰਗ ਕਹਿੰਦੇ ਤੁਹਾਡੀ ਠੀਕ ਆ, ਖਾਣੇ ਦਾ ਕੰਮ ਆ, ਟ੍ਰੇਨਿੰਗ ਹੋ ਗਈ, ਪਰ ਟ੍ਰੇਨਿੰਗ ਦੇ ਪੈਸੇ ਵੀ ਦੇਣੇ ਚਾਹੀਦੇ ਆ। ਜਦੋਂ ਅਗਲਾ ਤੁਹਾਡੇ ਕੋਲ ਬੱਸ ਤੇ ਕਿਰਾਇਆ ਲਾ ਕੇ ਆਉਂਦਾ ਆ, ਉਹ ਵੀ ਇੰਡੀਆ ਤੋਂ ਬੱਚਾ ਜਿਹੜਾ ਆਇਆ, ਉਹਦੇ ਕੋਲ ਖਾਣ ਨੂੰ ਪੈਸੇ ਨਹੀਂ, ਉਹਦੇ ਕੋਲ ਬੱਸ 'ਚ ਆਉਣ ਦੇ ਪੈਸੇ ਨਹੀਂ, ਉਹ ਤੁਰ ਕੇ ਠੰਡ 'ਚ ਤੁਹਾਡੇ ਕੋਲ ਕੰਮ ਤੇ ਆਉਂਦਾ, ਤਾਂ ਤੁਸੀਂ ਯਾਰ ਉਹਦੀ ਪੇ ਵੀ ਨਹੀਂ ਦੇ ਸਕਦੇ? ਜੇ ਚਲੋ ਟ੍ਰੇਨਿੰਗ ਦੀ ਮੈਂ ਮੰਨਦੀ ਹਾਂ, ਤੁਸੀਂ 50 ਪਾਉਂਡ ਦਿਹਾੜੀ ਨਹੀਂ ਦੇ ਸਕਦੇ, ਐਟਲੀਸਟ ਤੁਸੀਂ 20 ਪਾਉਂਡ ਤਾਂ ਉਹਨੂੰ ਦੇ ਸਕਦੇ ਆ ਨਾ, ਵੀ 20 ਪਾਉਂਡ ਦੇ ਨਾਲ ਅਗਲਾ ਆਪਣਾ ਥੋੜ੍ਹਾ ਬਹੁਤਾ ਰਾਸ਼ਨ ਲੈ ਆਵੇ, ਖਾਣਾ ਲੈ ਆਵੇ। ਤੁਸੀਂ ਆਪਣੇ ਪੰਜਾਬੀ ਪੰਜਾਬੀਆਂ ਨਾਲ ਇੱਦਾਂ ਕਿੱਦਾਂ ਕਰਨ ਲੱਗ ਪੈਂਦੇ ਆ? ਮੇਰੇ ਕੋਲ ਬਹੁਤ ਕੁੜੀਆਂ, ਬਹੁਤ ਮੁੰਡਿਆਂ ਦੇ ਫੋਨ ਆਉਂਦੇ ਆ, ਜਿਨ੍ਹਾਂ ਨੂੰ ਮੈਂ ਕਮਰੇ ਪ੍ਰੋਵਾਈਡ ਅਸੀਂ ਕਰਦੇ ਆ। ਮੇਰੀ ਫਰੈਂਡ ਦਾ ਫਲੈਟ ਆ, ਉਹਨੇ ਸਾਰੇ ਸ਼ਾਪਾਂ ਦੇ ਫਲੈਟਾਂ ਦਾ ਮੈਨੂੰ ਕਹਿ ਤਾ ਕਿ ਚੱਲ ਕੋਈ ਨਹੀਂ, ਤੂੰ ਕੁੜੀਆਂ ਰੱਖ ਲੈ, ਕਿ ਮੈਂ ਕੁੜੀਆਂ ਨੂੰ ਪਹਿਲਾ ਮੌਕਾ ਦਿੱਤਾ ਕਿ ਮੈਂ ਕੁੜੀਆਂ ਸੰਭਾਲਣੀਆਂ ਹੈ। ਪੰਜਾਬ ਪੰਜਾਬੀਅਤ ਦਾ ਰੌਲਾ ਪਾਉਣ ਦਾ ਸਾਨੂੰ ਫਾਇਦਾ ਨਹੀਂ ਹੈਗਾ, ਜੇ ਅਸੀਂ ਇਹਨਾਂ ਨੂੰ ਇੱਥੇ ਨਹੀਂ ਸੰਭਾਲ ਸਕੇ। ਚਲੋ ਮੈਂ ਮੰਨਦੀ ਹਾਂ, ਬਹੁਤ ਨਿਆਣੇ ਤੰਗ ਵੀ ਬਹੁਤ ਕਰਦੇ ਆ, ਤੇ ਪਰ ਜਿਹੜੇ ਚੰਗੇ ਨਿਆਣੇ ਆ, ਪੜ੍ਹਨ ਵਾਲੇ ਆ, ਉਹਨਾਂ ਦਾ ਅੱਗੇ ਹੋ ਕੇ ਅਸੀਂ ਕਿਉਂ ਨਹੀਂ ਹੱਥ ਫੜਦੇ? ਅਸੀਂ ਇੰਨੇ ਸੈੱਟ ਹੋਏ ਆ, ਸਾਡੇ ਕੋਲ ਬਿਜ਼ਨਸ ਆ, ਸਾਡੇ ਲੋਕ ਤਾਂ ਬਸ ਕਿਰਾਏ ਚੱਕਣ ਲੱਗ ਪਏ, 400 ਕਮਰੇ ਦਾ ਲੈ ਲਓ, 500 ਕਮਰੇ ਦਾ ਲੈ ਲਓ। ਕੀ ਯਾਰ ਆਪਣਿਆਂ ਨੂੰ ਲੁੱਟਣਾ ਆ, ਕਾਹਤੋਂ ਲੁੱਟਣ ਲੱਗੇ ਆ? ਜੇ ਸਾਨੂੰ ਇੱਕ ਮਹੀਨੇ ਦਾ ਰੈਂਟ ਵੀ ਥੋੜ੍ਹਾ ਆਊਗਾ, ਨਾ ਆਊਗਾ, ਤਾਂ ਕੀ ਫਰਕ ਪੈਂਦਾ ਆ, ਹਨਾ? ਤੇ ਮੈਨੂੰ ਪਹਿਲੀ ਅਪਰਚੂਨਿਟੀ ਹੈਗੀ ਮੈਂ ਕੁੜੀਆਂ ਦੀ, ਜਿਹੜੀਆਂ ਮੈਂ ਕੁੜੀਆਂ ਰੱਖਦੀ ਆ।
ਤੇ ਉਹਨਾਂ ਨੂੰ ਰੂਮ ਲੈ ਕੇ ਦਿੰਨੇ ਆ। ਤੇ ਕਰਕੇ ਤਾਂ ਆ ਕਿ ਮੁੰਡੇ ਤਾਂ ਕਿਤੇ ਰਾਤ ਕੱਟ ਲਊਗੇ, ਕਿਤੇ ਵੀ ਕੱਟ ਲਊਗੇ। ਪਹਿਲਾਂ ਸਾਡੇ ਜਿਹੜੀਆਂ ਸੰਸਥਾਵਾਂ, ਜਿਹੜੇ ਗੁਰਦੁਆਰਾ ਸਾਹਿਬ ਆ ਲਾ ਲਓ, ਬਹੁਤ ਹੈਲਪ ਕਰਦੇ ਆ, ਪਰ ਉਹ ਸਾਡੇ ਜਿਹੜੇ ਕਈ ਇੱਦਾਂ ਦੇ ਲੋਕ ਹੈਗੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਕਰਦੇ ਆ, ਪਰ ਕਰਦਾ ਕੋਈ ਕੁਛ ਨਹੀਂ ਹੈਗਾ। ਇਹਨਾਂ ਨੂੰ ਅੱਗੇ ਆਉਣਾ ਚਾਹੀਦਾ, ਇਸ ਟਾਈਮ ਤੇ ਲੋੜ ਆ। ਬਹੁਤ ਔਖੇ ਹੋਏ ਆ ਕਮਰੇ ਮਿਲਣੇ ਵੀ, ਕੁੜੀਆਂ ਦਾ ਕੰਮਾਂ ਦਾ ਬਹੁਤ ਬੁਰਾ ਹਾਲ ਆ, ਕੰਮ ਹੈ ਨਹੀਂਗਾ। ਸੋ ਸਾਡੇ ਜਿਹੜੇ ਲੋਕ ਆ, ਸਾਡੇ ਨਿਆਣਿਆਂ ਨੂੰ ਬਹੁਤ ਜ਼ਿਆਦਾ ਤੰਗ ਕਰਨ ਲੱਗੇ, ਮਿਸਯੂਜ਼ ਕੁੜੀਆਂ ਨੂੰ ਕਰ ਰਹੇ ਆ, ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਆ। ਤੇ ਮੈਨੂੰ ਵੀਡੀਓ ਪਾਉਣੀ ਨਹੀਂ ਸੀ, ਮੈਨੂੰ ਪਾਉਣੀ ਪਈ ਕਿ ਮੈਂ ਵੀ ਬੜੀ ਅਪਸੈਟ ਹੋ ਜਾਂਦੀ ਆ ਸੁਣ ਸੁਣ ਕੇ ਲੋਕਾਂ ਦੀਆਂ ਗੱਲਾਂ। ਜਦੋਂ ਪਰੇਸ਼ਾਨੀਆਂ ਕਈ ਵੇਲੇ ਨਾ ਤੁਹਾਨੂੰ ਆਪਣੇ ਦਿਮਾਗ ਦੇ ਵਿੱਚ ਬਹੁਤ ਚੀਜ਼ਾਂ ਬਹਿ ਜਾਂਦੀਆਂ ਆ, ਹਨਾ। ਸੋ ਪਲੀਜ਼ ਕਰਕੇ ਜਿਹੜੇ ਲੋਕ ਮਦਦ ਕਰ ਸਕਦੇ ਆ, ਕੋਈ ਘਰ ਕਮਰਾ ਡਰਬੀ ਦੇ ਵਿੱਚ ਕਿਸੇ ਬੱਚੇ ਦੀ ਹੈਲਪ ਕਰ ਸਕਦੇ, ਸਪੈਸ਼ਲੀ ਕੁੜੀਆਂ ਲਈ, ਅੱਗੇ ਆਵੋ, ਕੁਛ ਕਰੋ। ਫਿਰ ਫਾਇਦਾ ਨਹੀਂ ਕਹਿਣ ਦਾ ਸਾਡਾ ਪੰਜਾਬ, ਸਾਡਾ ਪੰਜਾਬ, ਸਾਡਾ ਪੰਜਾਬ ਇਹਨਾਂ ਦੇ ਵਿੱਚ ਦਿਖਦਾ ਆ, ਇਹਨਾਂ ਦੇ ਵਿੱਚ ਹੀ ਤੁਹਾਨੂੰ ਦਿਖਣਾ।